ਲਓ ਜੀ, ਪਿੰਡ ਜਖ਼ਵਾਲੀ ਲੱਗ ਗਿਆ ਜਾਮ, ਕਿਸਾਨਾਂ ਨੇ ਧਰਨਾ ਲਾਤਾ ਪਿੰਡ ਜਖ਼ਵਾਲੀ ਵੀ।
ਸਾਡੇ ਬਣਾ ਦੇ ਚਾਹ ਪੀ ਲੈਂਦੇ, ਧਰਨਾ ਲਾ ਰਹੇ ਨੇ, ਚਾਹ ਪੀ ਲੈਂਦੇ। ਬੰਦ ਆ ਵੀਰੇ, ਸਿੱਪੀ ਬੰਦ ਆ ਕੰਮ।
ਉਹ ਬੈਠਿਆ ਬਈ ਕਿਸਾਨ ਵੀਰ, ਸਰਪੰਚ ਸਾਹਿਬ ਬੈਠੇ ਸਾਡੇ।
ਓਏ ਉੱਥੋਂ ਬੰਦੇ ਕਰ ਦੋ, ਟਰੈਕਟਰ ਲਾ ਕੇ ਉਹਨਾਂ ਦੇ ਇਹ ਫੁੱਲ ਪਾਉਣ ਚੱਲੇ ਨੇ, ਲਾ ਕੇ ਪਰਾਂ ਬੰਦ ਕਰੋ,
ਫੁੱਲ ਪਾਉਣ ਜਾ ਰਹੇ ਨੇ।
ਇਹ ਵੀਰ ਫੁੱਲ ਪਾਉਣ ਜਾ ਰਹੇ ਸੀ, ਇਹਨਾਂ ਨੂੰ ਲੰਘਣ ਦਿੱਤਾ ਜਾ ਰਿਹਾ। ਐਂਬੂਲੈਂਸ ਤੇ ਫੁੱਲ ਕੋਈ ਜ਼ਰੂਰੀ ਬਿਮਾਰ ਨੂੰ ਉਹ ਜਾ ਉਹਨਾਂ ਨੂੰ ਭੇਜ ਰਹੇ ਆ।